ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹੁਣ ਤੁਹਾਨੂੰ ਲੈ ਚੱਲਦੇ ਹਾਂ ਵੀਡੀਓ ਵੱਲ।
ਨੇ ਟੁੱਟ ਤੇਰੀ ਆਸ ਉੱਤੇ ਬੈਠੇ ਰਹਿ ਕੁਆਰੇ।
ਦੇਖ ਸਾਲਾ ਕਿਵੇਂ ਫੀਲਿੰਗਾਂ ਚੱਕਦਾ ਹੈ, ਜਿਵੇਂ ਐਸ਼ਵਰਿਆ ਦੀ ਮਾਸੀ ਦੀ ਕੁੜੀ ਹੋਵੇ।
ਮਿੱਠੇ ਚੌਲ ਖਾਣ ਕੋਈ ਹੋਰ
ਮਿੱਠੇ ਚੌਲਾਂ ਦਾ ਤਾਂ ਪਤਾ ਨਹੀਂ, ਤੈਨੂੰ ਮਿੱਠੇ ਦੇ ਨਾਲ ਨਮਕੀਨ ਜ਼ਰੂਰ ਚਾਹੀਦਾ।
ਆ ਗਿਆ ਨੀ, ਝੂਠੇ ਲਾਉਂਦੀ ਰਹੀ ਮਿੱਤਰਾਂ ਨੂੰ ਲਾਰੇ।
ਲਾਰਿਆਂ ਨੂੰ ਛੱਡ, ਪਹਿਲਾਂ ਸੰਤਰਿਆਂ ਨੂੰ ਕੱਜ ਲੈ, ਨਹੀਂ ਤਾਂ ਕੋਈ ਰਸ ਕੱਢ ਕੇ ਚਲਿਆ ਜਾਊ।
ਵੈਰੀਆਂ ਦੇ ਘੇਰੇ ਆ ਗਈ ਜਿੰਦ ਮੇਰੀ ਕੱਲੀ।
ਸਾਲਿਆ ਆਹ ਲੱਛਣ ਛੱਡ ਦੇ, ਨਹੀਂ ਤਾਂ ਸਾਡੇ ਰਾਤ ਨੂੰ ਬੁੜਕ ਬੁੜਕ ਉੱਠਦੇ ਆ।
ਵੈਰੀਆਂ ਦੇ ਘੇਰੇ ਆ ਗਈ ਜਿੰਦ ਮੇਰੀ ਕੱਲੀ।
ਬਚ ਕੇ ਰਹਿ, ਨਹੀਂ ਤਾਂ ਇਹ ਲੱਛਣ ਰਹੇ ਤਾਂ ਵੈਰੀਆਂ ਨੇ ਤੇਰੀਆਂ ਲੱਤਾਂ ਚਕਾ ਦੇਣੀਆਂ।
बात तो सही है।
ਡਾਢਿਆਂ ਦੇ ਅੱਗੇ ਮੇਰੀ ਪੇਸ਼ ਨਾ ਕੋਈ ਚੱਲੀ, ਰੱਬ ਜਾਣਦਾ ਏ ਕਿੰਨਾ ਰੋਈ ਕੁਰਲਾਈ।
ਜਿਹੜੇ ਤੇਰੇ ਲੱਛਣ ਆ, ਸ਼ੁਕਰ ਕਰ ਬਗਾਨਿਆਂ ਨੇ ਤੈਨੂੰ ਰਵਾਇਆ ਹੀ ਹੈ, ਨਹੀਂ ਤਾਂ ਮੂੰਹ ਵੱਲ ਖੂਨ ਵੀ ਕੱਢ ਦਿੰਦੇ। ਉਹ ਤਾਂ ਤੈਨੂੰ ਵੀ ਪਤਾ ਹੈ, ਬਗਾਨੇ ਪੁੱਤ ਨਹੀਂ ਲਿਹਾਜ਼ ਕਰਦੇ।
बात तो सही है।
ਹਾਂਜੀ ਮਿੱਤਰੋ, ਜੇ ਇੱਥੋਂ ਤੱਕ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਹੁਣ ਲੈ ਚੱਲਦੇ ਆ ਘੈਂਟ ਜਿਹੇ Funny ਕਮੈਂਟਾਂ ਵੱਲ ਨੂੰ।
आइए देखते हैं, बैठ मजा आएगा।
ਡਰੋ ਨਾ ਮੁੰਡਿਓ, ਮੋਡੀਫਾਈ ਕਰਵਾਇਆ ਹੋਇਆ। ਤੇਰੇ ਨਾਲੋਂ ਵੱਡੇ ਆ ਬੀਸੀ। ਸਾਲੇ ਅਸੀਂ ਵੀ ਕੁਆਰੇ ਹੀ ਆ, ਇਹ ਐਕਸਪੈਰੀਮੈਂਟ ਜੇ ਨਹੀਂ ਕੀਤੇ ਆਪਦੇ ਤੇ।
बात तो सही है।
ਚੱਲ ਸੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ ਹੀ ਆ।
बड़े खतरनाक लोग हैं।
ਇਸ ਗਿਆਨੀ ਦੇ ਵੀ ਸਕਰੂ ਹਿੱਲੇ ਜੇ ਲੱਗਦੇ ਆ, ਇਹਨੂੰ ਤਾਂ ਪਾਠ ਪੂਜਾ ਵਿੱਚ ਹੋਣਾ ਚਾਹੀਦਾ, ਪਤਾ ਨਹੀਂ ਕਿਹੜੇ ਕੰਮ ਪਿਆ। ਪਹਿਲਾਂ ਵੀਡੀਓ ਦੇਖ, ਫਿਰ ਇਹਦੇ Funny ਜੇ ਘੈਂਟ comment ਪੜ੍ਹਦੇ ਆ।
ਲੈ ਦੇ ਲਹਿੰਗਾ ਲਹਿੰਗਾ
ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ ਤਾਂ ਗਾਲਾਂ ਜ਼ਰੂਰ ਕੱਢਿਆ ਕਰੋ।
ਸ਼ੀਸ਼ਿਆਂ ਵਾਲਾ ਵੇ ਜੱਟ ਤੇਰੀ ਕੱਚ ਵਰਗੀ।
ਰਹਿੰਦਾ ਕਿੱਥੇ ਆ? ਇਹਨੂੰ ਤਾਂ ਚਾੜੀਏ ਗੱਡੀ।
बात तो सही है।
ਲੈ ਦੇ ਲਹਿੰਗਾ ਲਹਿੰਗਾ
ਇਹਨੂੰ ਮਿਲੋ ਜੀ, ਇਹ ਆ ਟੈਂਪੂ।
ਸ਼ੀਸ਼ਿਆਂ ਵਾਲਾ ਵੇ ਜੱਟ ਤੇਰੀ ਕੱਚ ਵਰਗੀ।
ਗਿਆਨੀ ਬਸ ਕਰ ਸਾਲਿਆ, ਨਹੀਂ ਤਾਂ ਚੱਪਲਾਂ ਪੈਣੀਆਂ ਚੁੱਤੜਾਂ ਤੇ।
कंप्यूटर क्या है?
ਕੰਪਿਊਟਰ ਕੰਪਿਊਟਰ ਹੀ ਹੈ।
ਪਤੰਦਰ ਜਨਰਲ ਨੌਲੇਜ ਇੱਦਾਂ ਚੁੱਕੀ ਫਿਰਦਾ ਜਿੱਦਾਂ ਹਲਕਿਆ ਹੋਇਆ ਬਲਦ ਬੁੱਢੇ ਬੰਦੇ ਨੂੰ ਸਿੰਗਾਂ ਤੇ ਚੁੱਕਦਾ। ਪਤੰਦਰ ਇੰਨਾ ਹੁਸ਼ਿਆਰ ਨਾ ਬਣ, ਨਹੀਂ ਤਾਂ ਤੈਨੂੰ ਜ਼ਾਲਮ ਸਰਕਾਰਾਂ ਨੇ ਮਰਵਾ ਦੇਣਾ ਏ। ਹਾਂਜੀ ਮਿੱਤਰੋ, ਹੁਣ ਲੈ ਚੱਲਦੇ ਆ Funny ਜਿਹੇ ਘੈਂਟ ਕਮੈਂਟਾਂ ਵੱਲ ਨੂੰ। ਮੇਡ ਸੰਧੂ ਦਾ ਬੇਟਾ ਹੈ ਤਾਂ।
तुम्हें कैसे पता चला?
ਸਾਡੇ ਪਿੰਡ ਵਾਲੇ ਤਾਂ ਸਿੱਧੇ ਚਾਅ ਨਾਲ ਪਰੌਂਠੇ ਦਿੰਦੇ ਆ। ਠੀਕ ਕੰਪਿਊਟਰ ਕੰਪਿਊਟਰ ਆ।
बात तो सही है।
ਲੱਗਦਾ ਰੱਬ ਨੇ ਬੰਦੇ ਬਣਾਉਣ ਦਾ ਕੰਮ ਠੇਕੇ ਤੇ ਦੇ ਰੱਖਿਆ, ਤਾਂ ਹੀ ਤਾਂ ਸਟੂਲਾ ਪੈਦਾ ਹੋਣ ਲੱਗ ਗਏ।
बात तो सही है।
ਜਿਵੇਂ ਭੇਡਾਂ ਦੇ ਗਰੁੱਪ ਵਿੱਚ ਗਧੇ ਦੀ ਆਡੀ ਨਿਸ਼ਾਨੀ ਹੁੰਦੀ ਹੈ, ਉਵੇਂ ਹੀ ਜਨਾਨੀਆਂ ਦੇ ਗਰੁੱਪ ਵਿੱਚ ਜਨਾਨੀਆਂ ਦੀ ਆਡੀ ਨਿਸ਼ਾਨੀ ਹੈ। ਨਹੀਂ ਦੇਖਿਆ ਤਾਂ ਦੇਖ ਲਓ। ਹੁਣ ਇਹਦੇ ਵੀ Funny ਜਿਹੇ comment ਪੜ੍ਹਦੇ ਹਾਂ।
आइए देखते हैं, बैठ मजा आएगा।
ਇੱਛਾਧਾਰੀ ਸਲੇਡਾ, ਦਰਿਆਈ ਘੋੜਾ, ਸਟੂਲਾ,
ਨਾ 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 ਨਾ।
ਚਟੂਲਾ। ਬਰਸਾਤ ਦਾ ਇੰਨਾ ਪਾਣੀ ਆਇਆ ਸੀ, ਇਹਨੂੰ ਨਾਲ ਲੈ ਜਾਂਦਾ ਤਾਂ ਸਹੀ ਹੁੰਦਾ।
बात तो सही है।
ਬਸ ਕਰ ਜ਼ਾਲਮਾ, ਤੂੰ ਤਾਂ ਜਨਾਨੀਆਂ ਨੂੰ ਵੀ ਫੇਲ ਕਰਤਾ ਪਤੰਦਰਾ। ਹੈ ਹੀ ਸਾਲਾ ਜਨਾਨਾ। ਉਫ, ਕਿਆ ਨਜ਼ਾਕਤ ਹੈ।
कैसा लगा मेरा मजाक?
ਕਿਆਮਤ ਕਿਆਮਤ ਹੋਈ ਪਈ। ਦੇਖ ਸਾਲਾ ਆਪਣੇ ਵਜਨ ਦਾ ਵੀ ਲਿਹਾਜ਼ ਨਹੀਂ ਕਰਦਾ, ਲੱਕ ਨੂੰ ਤਾਂ ਐਵੇਂ ਹਿਲਾਉਂਦਾ ਜਿਵੇਂ ਮੁੰਨੀ ਬਦਨਾਮ Song ਵਿੱਚ ਮਲਾਇਕਾ ਨੇ ਆਪਣੇ ਲੱਕ ਨੂੰ ਹਿਲਾਇਆ ਸੀ। ਸਾਲਿਆ ਸ਼ਰਮ ਕਰ ਲੈ, ਕਿੱਧਰ ਲੱਕ ਲੁੱਕ ਦੀ ਨਾੜੀ ਨਾ ਚੜਾ ਲਈ।
बात तो सही है।
ਸਾਲਾ ਮੋਟਾ ਜਿਹਾ ਉਂਗਲੀਆਂ ਨਾਲ ਦੇਖ ਕਿਵੇਂ ਇਸ਼ਾਰੇ ਕਰਦਾ, ਲੱਗਦਾ ਅੱਜ ਚੁੱਤੜ ਲਾਲ ਕਰਾ ਕੇ ਹੀ ਜਾਊ। ਹਾਂਜੀ ਮਿੱਤਰੋ, ਜੇ ਇੱਥੋਂ ਤੱਕ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਤੁਹਾਨੂੰ ਲੈ ਚਲਦੇ ਅਗਲੇ ਵੀਡੀਓ ਵੱਲ।
ਵਾਕ ਨੇ ਆ ਪੱਟ
ਸਾਲਾ ਇਸ ਨਾਲ ਤਾਂ ਤਿੱਲਾ ਵੀ ਭਾਰੀ ਹੁੰਦਾ।
बात तो सही है।
ਜੋ ਫੈਰ ਕਢਵਾਤਾ ਕੁੜੇ ਨੀ ਤੇਰੀ ਕੈਟ ਵਾਕ ਨੇ।
ਕੈਟ ਵਾਕ ਨੂੰ ਛੱਡ, ਤੂੰ ਅੰਦਰ ਵੜ ਜਾ, ਕਿੱਧਰ ਹਵਾ ਵਿੱਚ ਹੀ ਨਾ ਉੱਡ ਜੀ। ਇਸ ਵੀਡੀਓ ਦੇ comment ਸੁਣ ਕੇ ਤੁਹਾਨੂੰ ਜਮਾ ਵੀ ਹਾਸਾ ਨਾ ਆਇਆ ਤਾਂ ਵੀਡੀਓ ਨੂੰ ਡਿਸਲਾਈਕ ਮਾਰ ਦਿਓ। ਹੁਣ ਤੁਹਾਨੂੰ ਲੈ ਚੱਲਦੇ ਆ ਕਮੈਂਟਾਂ ਵੱਲ ਨੂੰ।
आइए देखते हैं, बैठ मजा आएगा।
ਇਸ ਤੋਂ ਤਕੜੀ ਤਾਂ ਮੇਰੀ ਦਾਦੀ ਸੀ, ਅਫਸੋਸ ਉਹ ਮਰ ਗਈ। ਕਮਲੀਏ ਨਾ ਰਿਸਕ ਲਿਆ ਕਰ।
कैसा लगा मेरा मजाक?
ਨਾਲ ਦੀ ਤਾਂ ਜਮਾ ਨਾਲੀ ਲੱਗੀ ਪਈ ਆ, ਲੱਤਾਂ ਤਾਂ ਇੰਝ ਆ ਜਿਵੇਂ ਚੁਰਨ ਵਾਲੀ ਪੇਪ ਹੁੰਦੀ। ਨਟਰਾਜ ਪੈਨਸਿਲ, ਇੰਨਾ ਕਮਜ਼ੋਰ ਲੈਗ ਪੀਸ।